ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਬੇਨਤੀ ਹੈ ਕਿ ਕਮੈਂਟ ਬਾਕਸ ਦੇ ਵਿੱਚ ਜਾ ਕੇ ਵਾਹਿਗੁਰੂ ਲਿਖ ਕੇ ਆਪਣੀ ਹਾਜ਼ਰੀ ਲਗਵਾ ਦੇਣਾ ਜੀ। ਤੇ ਸੰਗਤ ਜੀ, ਜੇਕਰ ਵੀਡੀਓ ਤੁਹਾਨੂੰ ਚੰਗੀ ਲੱਗਦੀ ਹੈ ਤਾਂ ਵੀਡੀਓ ਨੂੰ ਅੱਗੇ ਆਪਣੇ ਭੈਣ ਭਰਾਵਾਂ ਦੇ ਨਾਲ ਸ਼ੇਅਰ ਵੀ ਕਰ ਦੇਣਾ ਜੀ। ਤੇ ਆਓ ਵੀਡੀਓ ਨੂੰ ਸ਼ੁਰੂ ਕਰਦੇ ਹਾਂ। ਸਾਧ ਸੰਗਤ ਜੀ, ਕਹਿੰਦੇ ਪੁਰਾਣੇ ਵੇਲਿਆਂ ਦੀ ਗੱਲ ਹੈ, ਇੱਕ ਵਾਰ ਇੱਕ ਨਗਰ ਦੇ ਵਿੱਚ ਹਰ ਸੋਮਵਾਰ ਨੂੰ ਇੱਕ ਮਨੁੱਖ ਆਇਆ ਕਰਦਾ। ਕਹਿੰਦੇ ਆਪਣੇ ਹੱਥ ਵਿੱਚ ਇੱਕ ਚਮੜੇ ਦੀ ਚੁੰਬਕ ਲੈ ਕੇ ਆਇਆ ਕਰਦਾ। ਸਾਰੇ ਨਗਰ ਦੇ ਵਿੱਚ ਉਸਨੇ ਐਲਾਨ ਕਰ ਦਿੱਤਾ, ਇਸ ਨੂੰ ਮੇਰੇ ਪਿੰਡੇ ਦੇ ਉੱਤੇ ਮਾਰੋ ਤੇ ਉਦੋਂ ਤੱਕ ਮਾਰੋ ਜਦੋਂ ਤੱਕ ਮੇਰੇ ਸਰੀਰ 'ਚੋਂ ਖੂਨ ਨਾ ਰਿਸਣ ਲੱਗ ਜਾਵੇ। ਇਹਦੇ ਬਦਲੇ ਉਹ ਲੋਕਾਂ ਨੂੰ ਬਹੁਤ ਸਾਰਾ ਧਨ ਦੇਵੇਗਾ। ਉਸ ਨਗਰ ਦੇ ਲੋਕ ਬੜੇ ਜ਼ਿਆਦਾ ਚੰਗੇ ਸਨ ਤੇ ਰੱਬ 'ਚ ਵਿਸ਼ਵਾਸ ਰੱਖਦੇ ਸਨ। ਰੱਬ ਨੇ ਕਿਹਾ ਕਿ ਕਦੇ ਕਿਸੇ ਨੂੰ ਦੁੱਖ ਨਾ ਦੇਵੋ, ਪਰ ਪੰਜੇ ਉਂਗਲਾਂ ਇੱਕ ਬਰਾਬਰ ਨਹੀਂ ਹੁੰਦੀਆਂ। ਸੰਗਤ ਜੀ, ਕਈ ਲੋਕ ਮੰਨ ਜਾਂਦੇ ਤੇ ਉਹਨੂੰ ਬੜੀ ਦੇਰ ਉਹ ਰੱਸੀ ਦੇ ਨਾਲ ਉਹਨੂੰ ਮਾਰੀ ਜਾਂਦੇ। ਜਦੋਂ ਖੂਨ ਰਿਸਣ ਲੱਗਦਾ ਤੇ ਉਹਨਾਂ ਨੂੰ ਪੈਸੇ ਟਕੇ ਦੇ ਦਿੰਦਾ। ਤੇ ਅੱਜ ਜਦੋਂ ਉਹਨੂੰ ਰੱਸੀ ਦੇ ਨਾਲ ਉਹ ਆਪਣੇ ਸਰੀਰ ਨੂੰ ਖੂਨੋ ਖੂਨ ਕਰੀ ਜਾਂਦਾ ਸੀ ਤਾਂ ਕਹਿੰਦੇ ਉਧਰੋਂ ਰਾਜਾ ਲੰਘੀ ਜਾਂਦਾ ਸੀ। ਤੇ ਜਦੋਂ ਰਾਜਾ ਲੰਘਿਆ ਤੇ ਰਾਜੇ ਨੇ ਆਪਣੇ ਮੰਤਰੀ ਤੋਂ ਪੁੱਛਿਆ ਕਿ ਇਹਦੇ ਸਰੀਰ ਤੋਂ ਜਿਹੜਾ ਲਾਲ ਰਤ ਜਿਹੜਾ ਉਹ ਚੋਈ ਜਾਂਦਾ ਹੈ, ਇਹਨੂੰ ਕਿਸੇ ਚੀਜ਼ ਦੀ ਸਜ਼ਾ ਮਿਲੀ ਹੈ? ਅੱਗੋਂ ਮੰਤਰੀ ਨੇ ਕਿਹਾ ਕਿ ਇਹਨੂੰ ਕਿਸੇ ਸਜ਼ਾ ਨਹੀਂ ਦਿੱਤੀ ਤੇ ਨਾ ਹੀ ਜਲਾਦ ਹੈ, ਉਹ ਚੁੰਬਕ ਲੈ ਕੇ ਲੱਗਾ ਹੈ ਤੇ ਇਹ ਮਨੁੱਖ ਹਰ ਸੋਮਵਾਰ ਇਹਨਾਂ ਗਲੀਆਂ ਦੇ ਵਿੱਚ ਆਉਂਦਾ ਤੇ ਉੱਚੀ ਉੱਚੀ ਹੋਕਾ ਦਿੰਦਾ ਕਿ ਮੇਰੇ ਸਰੀਰ ਤੇ ਇਹ ਚੁੰਬਕ ਨੂੰ ਓਨਾ ਚਿਰ ਮਾਰੋ ਜਿੰਨਾ ਚਿਰ ਲਾਲ ਰੰਗ ਦੀ ਰਤ ਨਾ ਆ ਜਾਵੇ। ਕਹਿੰਦੇ ਕਿ ਰਾਜਾ ਕਹਿੰਦਾ ਕਿ ਜਦੋਂ ਇਹ ਕੰਮ ਕਰ ਲਏ ਤਾਂ ਉਸ ਤੋਂ ਬਾਅਦ ਇਹਨੂੰ ਮੇਰੇ ਦਰਬਾਰ 'ਚ ਲੈ ਕੇ ਆਵੋ। ਕਹਿੰਦੇ ਉਸ ਦੇ ਕੋਲ ਉਹ ਮੰਤਰੀ ਗਿਆ ਤੇ ਉਹਨੂੰ ਕਿਹਾ ਕਿ ਰਾਜੇ ਨੇ ਤੈਨੂੰ ਦਰਬਾਰ ਦੇ ਵਿੱਚ ਬੁਲਾਇਆ ਹੈ। ਉਹਨੇ ਕਿਹਾ ਕਿ ਅੱਜ ਸਰੀਰ 'ਚੋਂ ਰਤ ਚੋਂਦੀ ਹੈ, ਕੱਲ੍ਹ ਨੂੰ ਆਵਾਂਗਾ। ਕੱਲ੍ਹ ਨੂੰ ਦਰਬਾਰ ਦੇ ਵਿੱਚ ਆਇਆ ਤੇ ਰਾਜੇ ਨੇ ਕਿਹਾ ਕਿ ਕੱਲ੍ਹ ਮੈਂ ਤੇਰੇ ਸਰੀਰ 'ਚੋਂ ਰਤ ਚੋਂਦੀ ਹੋਈ ਦੇਖੀ ਹੈ, ਮੈਂ ਜਾਣਨਾ ਚਾਹੁੰਦਾ ਹਾਂ ਤੂੰ ਆਪਣੇ ਆਪ ਨੂੰ ਇੰਨਾ ਦੁੱਖ ਕਿਉਂ ਦਿੰਦਾ ਹੈ। ਅੱਗੋਂ ਉਹ ਮਨੁੱਖ ਖੜ੍ਹੇ ਹੋਣ ਦੀ ਹਾਲਤ ਵਿੱਚ ਨਹੀਂ ਸੀ। ਰਾਜੇ ਨੇ ਉਹਦੇ ਬੈਠਣ ਦੇ ਇੰਤਜ਼ਾਮ ਕੀਤੇ। ਉਹ ਹੌਲੀ ਹੌਲੀ ਬੈਠਾ, ਕਹਿਣ ਲੱਗਾ ਕਿ ਰਾਜਾ, ਮੇਰੀ ਗੱਲ ਸੁਣ ਕੇ ਤੂੰ ਆਪਣਾ ਸਮਾਂ ਅਜਾਇਆਂ ਗਵਾਉਣਾ ਤੇ ਤੂੰ ਆਪਣਾ ਕੋਈ ਕੰਮ ਕਰ। ਉਸ ਸਮੇਂ ਦੇ ਵਿੱਚ ਰਾਜੇ ਨੇ ਫਿਰ ਕਿਹਾ, ਨਹੀਂ, ਮੈਂ ਜਾਣਨਾ ਚਾਹੁੰਦਾ ਹਾਂ। ਉਹਨੇ ਕਿਹਾ ਕਿ ਰਾਜਾ, ਫਿਰ ਮੇਰੀ ਗੱਲ ਸੁਣ। ਕਹਿੰਦੇ ਕਿ ਇੱਥੋਂ ਥੋੜ੍ਹੀ ਦੂਰੀ ਤੇ ਇੱਕ ਨਗਰ ਵਸਿਆ ਹੋਇਆ। ਕਹਿੰਦੇ ਉਸ ਨਗਰ ਦੇ ਵਿੱਚ ਵਰਖਾ ਬੜੀ ਘੱਟ ਹੁੰਦੀ ਹੈ, ਜਿਸ ਕਰਕੇ ਉੱਥੋਂ ਦਾ ਜ਼ਿਆਦਾ ਘਰ ਤਬਕਾ ਗਰੀਬ ਹੀ ਹੈ। ਉੱਥੇ ਸਿਰਫ ਇੱਕ ਮਨੁੱਖ ਹੈ ਜੋ ਅਮੀਰ ਹੈ, ਉਹਦੇ ਕੋਲ ਇੱਕ ਵੱਡਾ ਸਾਰਾ ਪਹਾੜ ਹੈ।
ਜਿਸ ਦੇ ਛੋਟੇ-ਛੋਟੇ ਪਹਾੜ ਦੇ ਟੁਕੜੇ ਕੱਟ ਕੇ ਪੱਥਰ ਲਿਆ ਕੇ ਹਰ ਥਾਂ ਤੇ ਵਰਤਿਆ ਜਾਂਦਾ ਹੈ। ਇਥੋਂ ਤੱਕ ਕਿ ਰਾਜਾ ਜਿਸ ਸਿੰਘਾਸਨ ਦੇ ਉੱਤੇ ਬੈਠਾ, ਉਸ ਤੇ ਵੀ ਜਿਹੜਾ ਪੱਥਰ ਲੱਗਾ ਹੈ ਉਸ ਮਨੁੱਖ ਦਾ ਹੈ। ਰਾਜਾ ਕਹਿੰਦਾ, ਉਸ ਮਨੁੱਖ ਦੇ ਨਾਲ ਤੇਰਾ ਕੀ ਵਾਸਤਾ? ਉਹਨੇ ਕਿਹਾ ਕਿ ਉਹ ਮਨੁੱਖ ਮੈਂ ਹੀ ਹਾਂ। ਉਸ ਪਿੰਡ ਦੇ ਵਿੱਚ ਸਾਰੇ ਲੋਕ ਗਰੀਬ ਨੇ, ਕਿਉਂਕਿ ਸਾਰੇ ਲੋਕ ਖੇਤੀ ਤੇ ਨਿਰਭਰ ਨੇ, ਵਰਖਾ ਹੁੰਦੀ ਨਹੀਂ, ਇਸ ਕਰਕੇ ਉਹ ਮੇਰੇ ਕੋਲ ਮਜ਼ਦੂਰੀ ਕਰਦੇ ਹਨ। ਕਹਿਣ ਲੱਗਾ ਕਿ ਮੈਂ ਉਸ ਨਗਰ ਦਾ ਸੇਠ ਹਾਂ। ਕਹਿੰਦਾ ਕਿ ਉਹ ਜਿਹੜਾ ਪਹਾੜ ਹੈ, ਉੱਥੋਂ ਪੱਥਰ ਵੱਢ ਕੇ ਮੈਂ ਵੱਖ-ਵੱਖ ਮੁਲਕਾਂ ਤੇ ਵੱਖ-ਵੱਖ ਦੇਸ਼ਾਂ ਤੇ ਵੱਖ-ਵੱਖ ਸ਼ਹਿਰਾਂ ਦੇ ਵਿੱਚ ਜਾ ਕੇ ਭੇਜਦਾ ਹਾਂ। ਕਹਿਣ ਲੱਗਾ ਕਿ ਮੈਂ ਉੱਥੇ ਜਿੰਨੇ ਲੋਕ ਪੱਥਰ ਵੱਢਦੇ ਸਨ, ਸਾਰਿਆਂ ਨੂੰ ਮਜ਼ਦੂਰੀ ਦਿੰਦਾ ਹਾਂ, ਪਰ ਮੈਂ ਦੇਖਿਆ ਕਿ ਹੁਣ ਪਹਾੜ ਦਾ ਅੰਦਰਲਾ ਹਿੱਸਾ ਬੜਾ ਜ਼ਿਆਦਾ ਗੈਰ ਹੋ ਗਿਆ ਹੈ, ਕੋਈ ਵੀ ਅੰਦਰ ਨਹੀਂ ਸੀ ਜਾਣਾ ਚਾਹੁੰਦਾ। ਕਹਿੰਦੇ ਕਿ ਮੈਂ ਉਸ ਦਿਨ ਮਜ਼ਦੂਰੀ ਲੈਣ ਲੱਗਿਆ ਕਿ ਇਹ ਐਲਾਨ ਕਰ ਦਿੱਤਾ, ਕੰਡ ਰਗੜੀ ਹੋਵੇਗੀ, ਜਿਹਦੀ ਕੰਡ 'ਚ ਖੂਨ ਰਿਸਦਾ ਹੋਵੇਗਾ, ਮੈਂ ਉਸ ਨੂੰ ਹੀ ਸ਼ਾਮ ਨੂੰ ਮਜ਼ਦੂਰੀ ਦਿਆ ਕਰਾਂਗਾ। ਕਿਉਂਕਿ ਜਗ੍ਹਾ ਬੜੀ ਜ਼ਿਆਦਾ ਜਿਹੜੀ ਸੀ ਉਹ ਟਾਈਟ ਸੀ। ਕਹਿੰਦੇ ਕਿ ਇਸ ਕਰਕੇ ਜੋ ਉੱਥੇ ਕੰਮ ਕਰਦਾ ਉਹਦੀ ਕੰਡ 'ਚੋਂ ਛਿੱਲਣਾ ਲਾਜ਼ਮੀ ਸੀ। ਕਹਿੰਦੇ ਹੁਣ ਉੱਥੇ ਲੋਕ ਮਜ਼ਦੂਰੀ ਕਰਨ ਲੱਗੇ ਤੇ ਸ਼ਾਮ ਨੂੰ ਜਦੋਂ ਆਉਂਦੇ ਕਿ ਮੈਂ ਉਹਨਾਂ ਦੀ ਕੰਡ ਦੇਖਦਾ, ਜਿਸ 'ਚੋਂ ਰੱਤ ਵਗਦੀ ਹੁੰਦੀ, ਮੈਂ ਉਸ ਨੂੰ ਮਜ਼ਦੂਰੀ ਦੇ ਦਿਆ ਕਰਦਾ। ਮੈਨੂੰ ਸਿਰਫ ਤੇ ਸਿਰਫ ਆਪਣੀ ਧਨ ਦੌਲਤ ਹੀ ਚਾਹੀਦੀ ਸੀ। ਕਹਿੰਦੇ ਕੁਝ ਸਮਾਂ ਲੰਘਿਆ ਤੇ ਮੇਰੇ ਘਰ ਔਲਾਦ ਦੀ ਪ੍ਰਾਪਤੀ ਹੋਈ। ਕਹਿੰਦਾ ਕਿ ਜਦੋਂ ਔਲਾਦ ਦੀ ਪ੍ਰਾਪਤੀ ਹੋਈ ਤੇ ਬੰਦੇ ਅੰਦਰ ਬੜੀ ਜ਼ਿਆਦਾ ਦਇਆ ਤੇ ਹਿੰਮਤੀ ਆ ਜਾਂਦੀ ਹੈ, ਪਰ ਮੇਰਾ ਇਸ ਦੇ ਉਲਟ ਹੋਇਆ। ਮੈਂ ਤਾਂ ਆਪਣੇ ਆਪ ਨੂੰ ਰੱਬ ਸਮਝਣ ਲੱਗ ਗਿਆ ਕਿ ਮੇਰੇ ਕੋਲ ਔਲਾਦ ਦੀ ਘਾਟ ਸੀ ਤੇ ਉਹ ਵੀ ਪੁੱਤਰ ਦੇ ਰੂਪ 'ਚ ਪ੍ਰਾਪਤ ਹੋ ਗਈ। ਹੁਣ ਮੈਂ ਰੋਜ਼ ਉਹਦੇ ਲਈ ਧਨ ਸੰਪਤਾ ਇਕੱਠਾ ਕਰਨ ਲੱਗਾ। ਕੋਈ ਮੇਰੇ ਕੋਲ ਪੈਸਾ ਟਕਾ ਲੈਣ ਆਉਂਦਾ ਤੇ ਉਹਦੀ ਮਜਬੂਰੀ ਦਾ ਫਾਇਦਾ ਉਠਾਉਂਦਾ। ਉਹਨੂੰ ਕਹਿੰਦਾ ਕਿ ਇੰਨੀ ਮਜ਼ਦੂਰੀ ਮਿਲੇਗੀ ਤੇ ਮੇਰੇ ਲਈ ਤੂੰ ਮੇਰੇ ਪਹਾੜ ਤੇ ਕੰਮ ਕਰਨਾ ਹੋਵੇਗਾ। ਕਹਿੰਦੇ ਕਿ ਅਗਲਿਆਂ ਨੇ ਮਜਬੂਰੀ ਬਸ ਕੰਮ ਮੇਰਾ ਕਰ ਦਿਆ ਕਰਨਾ। ਕਹਿੰਦਾ ਕਿ ਉੱਥੇ ਇੱਕ ਬੜਾ ਜ਼ਿਆਦਾ ਦੁਬਲਾ ਪਤਲਾ ਕਹਿੰਦੇ ਕਿ ਇੱਕ ਮਜ਼ਦੂਰ ਕੰਮ ਕਰਿਆ ਕਰਦਾ ਸੀ। ਇੰਨਾ ਪਤਲਾ ਸੀ ਕਿ ਕਹਿ ਲਓ ਕਿ ਹੱਡੀਆਂ ਦੀ ਮੁੱਠ ਸੀ। ਜਦੋਂ ਕੰਮ ਕਰਨ ਲਈ ਆਉਂਦਾ ਤੇ ਅਕਸਰ ਆਪਣੀ ਉਹ ਪਿੱਠ ਉੱਤੇ ਕੱਪੜਾ ਬੰਨ੍ਹ ਲੈਂਦਾ ਤੇ ਕੱਪੜਾ ਬੰਨ੍ਹਣ ਕਰਕੇ ਉਹ ਅੰਦਰ ਚਲਾ ਜਾਂਦਾ ਤੇ ਪੱਥਰ ਵੱਢ ਕੇ ਤੇ ਬਾਹਰ ਲੈ ਆਉਂਦਾ। ਪਰ ਸ਼ਾਮ ਨੂੰ ਆ ਕੇ ਜਦੋਂ ਪਿੱਠ ਵਿਖਾਉਂਦਾ ਤੇ ਉੱਥੇ ਖੂਨ ਜਿਹੜਾ ਸੀ ਰੱਤ ਨਾ ਰਿਸਦੀ ਤੇ ਮੈਂ ਉਹਨੂੰ ਦਿਹਾੜੀ ਨਾ ਦਿਆ ਕਰਦਾ। ਕਹਿੰਦੇ ਉਹ ਆਪਣੀ ਪਤਨੀ ਤੇ ਦੋ ਛੋਟੀਆਂ-ਛੋਟੀਆਂ ਧੀਆਂ ਦਾ ਇਥੋਂ ਹੀ ਮਜ਼ਦੂਰੀ ਦੇ ਨਾਲ ਢਿੱਡ ਪਾਲਦਾ ਸੀ। ਕਹਿੰਦਾ ਕਿ ਅੱਜ ਜਦੋਂ ਆਇਆ ਤੇ ਉੱਤੇ ਕੁਝ ਮੈਂ ਰੱਤ ਨਾ ਦੇਖੀ ਤੇ ਉਹਦੀ ਕੰਡ ਸਹੀ ਸਲਾਮਤ ਸੀ। ਅਗਲੇ ਦਿਨ ਐਵੇਂ ਹੀ ਹੋਇਆ ਤੇ 3 ਦਿਨ ਲਗਾਤਾਰ ਉਹਨੂੰ ਮੈਂ ਦਿਹਾੜੀ ਨਾ ਦਿੱਤੀ ਤੇ ਮੈਂ ਮਨ 'ਚ ਬੜਾ ਖੁਸ਼ ਹੋਇਆ।
ਵੀ ਇਹ ਤਾਂ ਚੰਗਾ ਕੰਮ ਹੋ ਗਿਆ, ਇਹਨੂੰ ਕੋਈ ਦਿਹਾੜੀ ਨਹੀਂ ਦੇਣੀ ਪੈਣੀ। ਕਹਿੰਦੇ ਕਿ ਉਹਦੀ ਜਿਹੜੀ ਪਤਨੀ ਸੀ ਉਹ 3 ਦਿਨ ਤੋਂ ਇੰਤਜ਼ਾਰ ਕਰਦੀ ਪਈ ਸੀ ਕਿ ਕੁਝ ਘਰ ਨੂੰ ਖਾਣ ਨੂੰ ਆਏਗਾ ਤੇ ਧੀਆਂ ਦਾ ਢਿੱਡ ਭਰੇਗਾ। ਪਰ ਕਹਿੰਦੇ ਹੋਇਆ ਉਲਟ। ਉਹ ਵਿਚਾਰੇ ਨੇ ਹੁਣ ਅਗਲੇ ਦਿਨ ਜਦੋਂ ਗਿਆ ਤੇ ਕਹਿੰਦੇ ਕਿ ਸ਼ਾਮ ਨੂੰ ਉਹਨੇ ਜਦੋਂ ਆਇਆ ਆਪਣੀ ਕੰਡ ਵਿਖਾਈ ਤੇ ਉੱਤੋਂ ਰੱਤ ਰਿਸਦੀ ਪਈ ਸੀ। ਕਹਿੰਦੇ ਹੁਣ ਇਹ ਦੇਖ ਕੇ ਮੈਂ ਬੜਾ ਜ਼ਿਆਦਾ ਗੁੱਸਾ ਹੋ ਗਿਆ ਕਿ ਮੈਨੂੰ ਇਹ ਸੀ ਕਿ ਅੱਜ ਵੀ ਕੱਪੜਾ ਬੰਨ੍ਹ ਕੇ ਕੰਮ ਕਰੇਗਾ ਤੇ ਇਹਨੂੰ ਕੋਈ ਮਜ਼ਦੂਰੀ ਨਹੀਂ ਦੇਣੀ ਪਏਗੀ। ਪਰ ਜਦੋਂ ਉਹ ਆਇਆ ਤੇ ਉਸਦੀ ਮਜ਼ਦੂਰੀ ਜਦੋਂ ਦੇਣੀ ਪਈ ਤੇ ਮੈਂ ਲਾਲੋ ਲਾਲ ਹੋ ਗਿਆ। ਪਰ ਕਹਿੰਦੇ 3 ਦਿਨ ਦਾ ਉਹਨੇ ਫਾਕਾ ਕੱਟਿਆ ਸੀ, ਭਾਵ ਉਹ ਭੁੱਖਾ ਸੀ ਤੇ ਪਹਿਲਾਂ ਹੀ ਕਮਜ਼ੋਰ ਸੀ ਤੇ ਉਹ ਪੈਸਾ ਲੈ ਕੇ ਘਰ ਵੀ ਨਾ ਪਹੁੰਚ ਸਕਿਆ। ਰਸਤੇ ਵਿੱਚ ਹੀ ਜਿਵੇਂ ਪਰਮਾਤਮਾ ਦਾ ਬੁਲਾਵਾ ਆ ਗਿਆ ਹੋਵੇ, ਕਹਿੰਦਾ ਕਿ ਉਹ ਅਕਾਲ ਚਲਾਣਾ ਕਰ ਗਿਆ। ਤੇ ਸ਼ਾਮ ਜਦੋਂ ਹੋਈ ਤੇ ਬੂਹੇ ਤੇ ਕੋਈ ਬੜੀ ਰੌਣਕ ਲਾਉਣ ਦੀ ਆਵਾਜ਼ ਆਈ। ਕਹਿੰਦੇ ਕਿ ਮੈਂ ਭੱਜਾ ਭੱਜਾ ਬਾਹਰ ਆ ਕੇ ਬੂਹਾ ਖੋਲ੍ਹਿਆ। ਜਦੋਂ ਮੈਂ ਬੂਹਾ ਖੋਲ੍ਹਿਆ ਤੇ ਕਹਿੰਦੇ ਕਿ ਉਹਦੀ ਪਤਨੀ ਬੜੀ ਉੱਚੀ ਉੱਚੀ ਬੋਲੀ ਜਾਂਦੀ ਸੀ। ਉਹਨੇ ਕਿਹਾ ਕਿ ਤੇਰੇ ਕਰਕੇ ਮੇਰੇ ਪਤੀ ਦੇ ਪ੍ਰਾਣ ਚਲੇ ਗਏ ਹਨ, ਮੇਰੇ ਸਿਰ ਦਾ ਸਾਈਂ ਵੀ ਤੁਰ ਗਿਆ ਤੇ ਇਹਨਾਂ ਧੀਆਂ ਨੂੰ ਯਤੀਮ ਕਰ ਦਿੱਤਾ। ਸਾਡਾ ਇੱਥੇ ਹੋਰ ਕੋਈ ਵੀ ਸਹਾਰਾ ਨਹੀਂ ਸੀ, ਤੂੰ ਤੇ ਮੇਰੇ ਤੋਂ ਸਹਾਰਾ ਖੋਹ ਲਿਆ, ਤੈਨੂੰ ਇਹਦੀ ਸਜ਼ਾ ਜ਼ਰੂਰ ਮਿਲੇਗੀ। ਕੱਲ੍ਹ ਮੈਂ ਰਾਜੇ ਦੇ ਕੋਲ ਪੇਸ਼ ਹੋਵਾਂਗੀ ਤੇ ਤੈਨੂੰ ਤੇਰੀ ਸਜ਼ਾ ਦੇਵਾਂਗੀ। ਇੰਨਾ ਕਹਿ ਕੇ ਉਹ ਚਲੀ ਗਈ। ਕਹਿੰਦੇ 2-4 ਦਿਨ ਹੋਰ ਲੰਘੇ ਤੇ ਉੱਥੇ ਅਕਸਰ ਹੀ ਮਜ਼ਦੂਰ ਜਿਹੜੇ ਜ਼ਖਮੀ ਹੋ ਜਾਂਦੇ। ਕਹਿੰਦੇ ਕਿ ਮੈਂ ਨਹੀਂ ਸੀ ਚਾਹੁੰਦਾ ਕਿ ਮੇਰੇ ਪੁੱਤਰ ਨੂੰ ਇਹ ਸਭ ਕੁਝ ਪਤਾ ਚੱਲੇ। ਕਹਿੰਦਾ ਕਿ ਥੋੜ੍ਹਾ ਵੱਡਾ ਵੀ ਹੋ ਗਿਆ ਸੀ ਤੇ ਮੈਂ ਆਪਣੇ ਪੁੱਤਰ ਨੂੰ ਨਾਲ ਦੇ ਸ਼ਹਿਰ ਉੱਥੇ ਪੜ੍ਹਨ ਦੇ ਲਈ ਭੇਜ ਦਿੱਤਾ। ਕਹਿੰਦਾ ਹੁਣ ਹਰ ਸਮੇਂ ਮਨ 'ਚ ਡਰ ਰਹਿੰਦਾ ਕਿ ਬੜੇ ਸਾਰੇ ਮਜ਼ਦੂਰ ਜ਼ਖਮੀ ਹੁੰਦੇ ਹਨ। ਨਾਲੇ ਉਸਦੀ ਪਤਨੀ ਕਹਿ ਗਈ ਸੀ ਕਿ ਮੈਂ ਰਾਜੇ ਦੇ ਕੋਲ ਜਾਵਾਂਗੀ। ਕਹਿੰਦੇ ਕਿ ਇੱਕ ਮਹੀਨਾ ਲੰਘਿਆ ਤੇ ਮੈਂ ਰਾਤ ਨੂੰ ਸੋਇਆ ਕਰਨਾ ਤੇ ਸੁਪਨੇ ਦੇ ਵਿੱਚ ਉਹਦੀ ਪਤਨੀ ਨੇ ਆ ਕੇ ਐਵੇਂ ਕਿਹਾ ਕਰਨਾ ਕਿ ਰਾਜੇ ਦੇ ਕੋਲ ਜਾਣ ਲੱਗੀ ਆਂ, ਤੈਨੂੰ ਸਜ਼ਾ ਜ਼ਰੂਰ ਮਿਲੇਗੀ। ਹੁਣ ਮੈਨੂੰ ਇਹ ਸੀ ਕਿ ਜਦੋਂ ਰਾਜੇ ਦੇ ਕੋਲ ਗਏ ਤੇ 3 ਦਿਨ ਦੇ ਭੁੱਖੇ ਤੋਂ ਇੰਨਾ ਸਖਤ ਕੰਮ ਮੈਂ ਕਰਵਾਇਆ, ਉਹਦੇ ਪ੍ਰਾਣ ਚਲੇ ਗਏ ਤੇ ਇਹ ਤਾਂ ਪ੍ਰਾਣ ਜਾਣ ਦਾ ਦੋਸ਼ ਮੇਰੇ ਤੇ ਹੀ ਲੱਗਣਾ ਹੈ, ਇਹਦੇ ਬਦਲੇ ਤਾਂ ਮੇਰੀ ਜਾਨ ਚਲੀ ਜਾਣੀ ਹੈ। ਮੈਂ ਇਹੀ ਸੋਚ ਕੇ ਸੌਂ ਨਾ ਪਾਉਂਦਾ। ਕਹਿੰਦੇ ਇੱਕ ਦਿਨ ਬੂਹੇ ਤੇ ਦਸਤਕ ਹੋਈ ਕਿ ਇੱਕ ਕੋਈ ਬੜੀ ਦੂਰ ਦੁਰਾਡੇ ਤੋਂ ਕੋਈ ਇੱਕ ਚਿੱਠੀ ਲੈ ਕੇ ਆਇਆ। ਕਹਿੰਦੇ ਕਿ ਜਦੋਂ ਚਿੱਠੀ ਆਈ ਤਾਂ ਬਾਹਰੋਂ ਮੇਰੇ ਕਾਮੇ ਨੇ ਆ ਕੇ ਮੈਨੂੰ ਦੱਸਿਆ ਕਿ ਤੁਹਾਡੇ ਲਈ ਇੱਕ ਚਿੱਠੀ ਆਈ ਹੈ। ਮਨ 'ਚ ਇਹੀ ਖਿਆਲ ਆਇਆ ਕਿ ਰਾਜੇ ਦਾ ਬੁਲਾਵਾ ਆਇਆ ਹੈ। ਮੈਂ ਕਾਮੇ ਨੂੰ ਕਹਿ ਕੇ ਭੇਜਦਾ ਕਿ ਤੁਸੀਂ ਐਵੇਂ ਕਰੋ, ਉਹਨੂੰ ਕਹਿ ਦਿਓ ਕਿ ਮੇਰਾ ਸੇਠ ਘਰ ਨਹੀਂ ਹੈ। ਕਹਿੰਦੇ ਐਵੇਂ ਲਗਾਤਾਰ ਅਗਲੇ ਦਿਨ ਵੀ 10 ਦਿਨ ਉਹ ਚਿੱਠੀ ਆਉਂਦੀ ਰਹੀ, ਪਰ ਮੇਰੀ ਹਿੰਮਤ ਹੀ ਨਾ ਹੋਈ ਕਿ ਉਹ ਚਿੱਠੀ ਫੜ ਸਕਾਂ, ਕਿਉਂਕਿ ਮੈਨੂੰ ਤਾਂ ਇਹ ਸੀ ਕਿ ਜੇ ਚਿੱਠੀ ਫੜੀ ਰਾਜੇ ਦਾ ਬੁਲਾਵਾ ਹੋਣਾ ਤੇ ਉਹਨੇ ਮੇਰੀ ਸ਼ਿਕਾਇਤ ਕੀਤੀ ਤੇ ਮੈਨੂੰ ਸਜ਼ਾ ਮਿਲ ਜਾਣੀ ਹੈ। ਕਹਿੰਦੇ ਇਸ ਕਰਕੇ ਚਿੱਠੀ ਫੜਨ ਦੀ ਹਿੰਮਤ ਨਾ ਹੋਈ। ਕਹਿੰਦੇ 11ਵਾਂ ਦਿਨ ਹੋਇਆ ਤੇ ਮੇਰੇ ਬੂਹੇ ਦੇ ਅੱਗੇ ਇੱਕ ਬੜੇ ਵੱਡੇ ਦੋ ਘੋੜੇ ਤੇ ਪਿੱਛੇ ਇੱਕ ਬੱਗੀ ਸੀ। ਕਹਿੰਦੇ ਉਹ ਮੇਰੇ ਬੂਹੇ ਦੇ ਅੱਗੇ ਆ ਕੇ ਰੁਕੀ ਤੇ ਕਹਿੰਦੇ ਸਵੇਰ ਦਾ ਸਮਾਂ ਸੀ ਤੇ ਮੈਂ ਬੂਹੇ ਦੇ ਅੱਗੇ ਹੀ ਖੜ੍ਹਾ ਸੀ। ਮੈਂ ਉਸ ਨੂੰ ਪੁੱਛਿਆ ਕਿ ਤੁਸੀਂ ਕੌਣ ਹੋ? ਉਹਨੇ ਕਿਹਾ ਕਿ ਮੈਂ ਨਾਲ ਦੇ ਸ਼ਹਿਰ ਤੋਂ ਆਇਆ ਹਾਂ, ਉੱਥੋਂ ਤੁਹਾਡੇ ਲਈ ਇਸ ਜਿਹੜਾ ਬੱਗੀ ਭੇਜੀ ਹੈ, ਤੁਸੀਂ ਦੇਖ ਲਓ। ਜਦੋਂ ਮੈਂ ਪਿੱਛੇ ਮੁੜ ਕੇ ਦੇਖਿਆ ਤਾਂ ਉਹਦੇ ਵਿੱਚ ਕਹਿੰਦੇ ਇੱਕ ਕਿਸੇ ਦਾ ਸ਼ਬ ਸੀ, ਭਾਵ ਕਿਸੇ ਦੀ ਦੇਹ ਸੀ ਤੇ ਚਿੱਟੇ ਕੱਪੜਿਆਂ 'ਚ ਲਪੇਟੀ ਪਈ ਸੀ। ਕਹਿੰਦੇ ਜਦੋਂ ਮੈਂ ਕੋਲ ਜਾ ਕੇ ਦੇਖਿਆ ਤਾਂ ਉਹਦੇ ਸਰੀਰ 'ਚੋਂ ਰਤ ਥੱਲੇ ਚੋਈ ਜਾਂਦੀ ਸੀ। ਕਹਿੰਦੇ ਕੱਪੜਾ ਜਦੋਂ ਹਟਾ ਕੇ ਦੇਖਿਆ ਤਾਂ ਉਹ ਮੇਰੇ ਪੁੱਤਰ ਦੀ ਲੋਥ ਸੀ। ਕਹਿੰਦੇ ਇਹ ਦੇਖ ਕੇ ਮੈਂ ਧਰਤੀ ਤੇ ਡਿੱਗ ਗਿਆ ਤੇ ਮੇਰੇ ਕਾਮਿਆਂ ਨੇ ਮੈਨੂੰ ਹੋਸ਼ ਨਾਲ ਸੰਭਾਲਿਆ ਤੇ ਮੈਂ ਉਸ ਪੁੱਤਰ ਨੂੰ ਕਹਿੰਦੇ ਕਿ ਆਪਣੇ ਹੱਥੀਂ ਉਹਦੀ ਅੰਤਮ ਕਿਰਿਆ ਕਰਕੇ ਆਇਆ। ਮੇਰੇ ਮਨ 'ਚ ਇਹ ਸੀ ਕਿ ਸ਼ਾਇਦ ਉਸ ਮਜ਼ਦੂਰ ਦੀ ਪਤਨੀ ਨੇ ਮੇਰੇ ਤੋਂ ਬਦਲਾ ਲੈਣ ਲਈ ਮੇਰੇ ਪੁੱਤਰ ਦੇ ਪ੍ਰਾਣ ਹਰ ਲਏ, ਪਰ ਯਾਦ ਆਇਆ ਕਿ ਜਿਹੜੀ ਆਪ ਹਾਲਾਤਾਂ ਦੇ ਹਾਲਾਤਾਂ ਤੋਂ ਹਾਰੀ ਪਈ ਸੀ, ਉਹਨੇ ਮੇਰੇ ਪੁੱਤਰ ਦਾ ਕੀ ਕਰਨਾ ਸੀ। ਉਹ ਤਾਂ ਜ਼ਿਆਦਾ ਤੋਂ ਜ਼ਿਆਦਾ ਰਾਜੇ ਕੋਲ ਸ਼ਿਕਾਇਤ ਕਰ ਸਕਦੀ ਸੀ। ਕਹਿੰਦੇ ਅਗਲਾ ਦਿਨ ਹੋਇਆ ਤੇ ਉਹੀ ਮਨੁੱਖ ਖੱਤ ਲੈ ਕੇ ਫਿਰ ਆਇਆ ਤੇ ਹੁਣ ਮੈਨੂੰ ਇਹ ਸੀ ਕਿ ਮੇਰੀ ਸਭ ਤੋਂ ਬੇਸ਼ਕੀਮਤੀ ਚੀਜ਼ ਮੇਰਾ ਪੁੱਤਰ ਹੀ ਚਲਾ ਗਿਆ, ਹੁਣ ਇਸ ਤੋਂ ਵੱਧ ਬੁਰਾ ਹੋਰ ਕੀ ਹੋ ਸਕਦਾ। ਕਹਿੰਦਾ ਕਿ ਉਹ ਖੱਤ ਮੈਂ ਫੜਿਆ ਤੇ ਪੜ੍ਹਨ ਲੱਗਾ। ਜਦੋਂ ਖੱਤ ਪੜ੍ਹਿਆ ਤੇ ਐਵੇਂ ਲੱਗਾ ਦਿਲ ਦੁਬਾਰਾ ਚੀਰ ਕੇ ਧਰਤੀ ਦੇ ਵਿੱਚ ਸਮਾ ਗਿਆ ਹੋਵੇ। ਖੱਤ ਲਿਖਿਆ ਹੋਇਆ ਸੀ, ਪਿਤਾ ਜੀ, ਤੁਸੀਂ ਜਿਸ ਸ਼ਹਿਰ ਮੈਨੂੰ ਪੜ੍ਹਨ ਲਈ ਭੇਜਿਆ, ਇਹ ਸ਼ਹਿਰ ਆ ਕੇ ਮੈਨੂੰ ਅਜੀਬੋ ਗਰੀਬ ਰੋਗ ਹੋ ਗਿਆ। ਮੈਨੂੰ ਪਾਣੀ ਦੀ ਪਿਆਸ ਲੱਗਦੀ ਹੈ। ਜਦੋਂ ਪਾਣੀ ਪੀਂਦਾ ਹਾਂ ਤਾਂ ਮੇਰੇ ਕੰਡ 'ਤੇ ਵੱਖ-ਵੱਖ ਤਰ੍ਹਾਂ ਦੇ ਫੋੜੇ ਉੱਭਰ ਆਉਂਦੇ ਨੇ। ਉਹ ਫੋੜਿਆਂ 'ਚ ਸ਼ਾਮ ਨੂੰ ਕਹਿੰਦੇ ਕਿ ਖੂਨ ਰਿਸਣ ਲੱਗ ਜਾਂਦਾ। ਮੈਂ ਇੱਥੇ ਬੜਾ ਇਲਾਜ ਕਰਵਾਇਆ ਪਰ ਕੋਈ ਇਲਾਜ ਨਹੀਂ ਹੋਇਆ। ਮੈਂ ਇੱਥੋਂ ਤੱਕ ਕਿ ਪਿੰਡ ਵੀ ਨਹੀਂ ਆ ਸਕਦਾ। ਮੇਰੇ ਹਾਲਾਤ ਬੜੇ ਮਾੜੇ ਹੋ ਗਏ ਨੇ। ਜਿੰਨਾ ਚਿਰ ਤੁਹਾਨੂੰ ਖੱਤ ਮਿਲੇਗਾ, ਉਸ ਤੋਂ ਮਿਲਣ ਤੋਂ ਬਾਅਦ ਤੁਸੀਂ ਪਹਿਲਾਂ ਫੁਰਸਤ 'ਚ ਮੇਰੇ ਕੋਲ ਆ ਜਾਓ, ਜੇ ਆਪਾਂ ਆਪਣੇ ਨਗਰ ਜਾ ਕੇ ਵੈਦ ਤੋਂ ਇਲਾਜ ਕਰਾਵਾਂਗੇ। ਜਦੋਂ ਇਹ ਮੈਨੂੰ ਖੱਤ ਮਿਲਿਆ ਤੇ ਮੈਂ ਬੜਾ ਰੋਇਆ ਤੇ ਕੁਰਲਾਇਆ। ਮੈਂ ਸਮਝ ਗਿਆ ਸੀ ਮੈਂ ਤੇ ਰਾਜੇ ਤੋਂ ਲੁਕਦਾ ਫਿਰਦਾ ਸੀ, ਪਰ ਉਸ ਦੀ ਜਿਹੜੀ ਪਤਨੀ ਸੀ ਉਹਨੇ ਤਾਂ ਉਸ ਰਾਜੇ ਅੱਗੇ ਅਰਦਾਸ ਕੀਤੀ ਸੀ। ਉਹਦੀ ਉਹ ਬਦਦੁਆ ਮੈਨੂੰ ਖਾ ਗਈ। ਉਸ ਪਰਮਾਤਮਾ ਤੋਂ ਤੇ ਮੈਂ ਕਦੀ ਨਹੀਂ ਸੀ ਲੁਕ ਸਕਦਾ। ਉਹਨੇ ਕਿਹਾ ਉਸੇ ਦਿਨ ਤੋਂ ਮੈਂ ਜਿਵੇਂ ਉਹਨਾਂ ਮਜ਼ਦੂਰਾਂ ਦੀ ਉਹ ਕੰਡ ਤੇ ਰਤ ਦੇਖਦਾ ਸੀ, ਉਵੇਂ ਹੀ ਹੁਣ ਮੈਂ ਆਪਣੇ ਗੁਨਾਹ ਭੁੱਲਾਂ ਬਖਸ਼ਾਉਣ ਲੱਗਾ। ਇਸ ਕਰਕੇ ਮੈਂ ਇਸ ਨਗਰ 'ਚ ਆ ਕੇ ਆਪਣੇ ਪਿੰਡੇ ਦੇ ਉੱਤੇ ਉਹ ਫੱਟ ਮਰਵਾਉਂਦਾ ਹਾਂ ਜਿਸ ਦੇ ਨਾਲ ਰਤ ਵਗੇ। ਰਾਜੇ ਨੇ ਕਿਹਾ ਕਿ ਜੋ ਤੂੰ ਕੀਤਾ ਇਹਦਾ ਸਿਲਾ ਤੇਰੇ ਤੇ ਪਰਮਾਤਮਾ ਦੇ ਵਿੱਚ ਹੋਣਾ, ਪਰ ਪਰਮਾਤਮਾ ਇਹ ਕਦੇ ਨਹੀਂ ਚਾਹੁੰਦਾ ਕਿ ਉਹਦਾ ਮਨੁੱਖ ਕਦੇ ਵੀ ਆਪਣੇ ਆਪ ਨੂੰ ਦੁੱਖ ਪਹੁੰਚਾਵੇ। ਜਿਹੜਾ ਆਪਣੇ ਆਪ ਨੂੰ ਦੁੱਖ ਪਹੁੰਚਾਉਂਦਾ ਹੈ, ਉਹ ਤਾਂ ਸਗੋਂ ਹੋਰ ਪਾਪਾਂ ਦਾ ਭਾਗੀਦਾਰ ਬਣਦਾ ਹੈ। ਜੇ ਤੂੰ ਇਹ ਆਪਣੀ ਭੁੱਲ ਬਖਸ਼ਾਉਣਾ ਚਾਹੁੰਦਾ ਹੈ, ਜੋ ਤੂੰ ਇੰਨੀ ਉਸ ਪਰਮਾਤਮਾ ਦੇ ਹਵਾਲੇ ਇੰਨਾ ਕੁਝ ਜੋੜਿਆ, ਉਹ ਪਰਮਾਤਮਾ ਦੇ ਨਾਮ ਹੀ ਕਰ ਦੇ, ਉਸਦੀ ਪਤਨੀ ਦਾ ਦੁੱਖ ਵੰਡਾ ਅਤੇ ਹੋਰ ਮਜ਼ਦੂਰਾਂ ਦਾ ਦੁੱਖ ਵੰਡਾ। ਜੇ ਤੂੰ ਚਾਹੁੰਦਾ ਹੈ ਕਿ ਪਰਮਾਤਮਾ ਤੇਰੇ ਦੁੱਖਾਂ ਦੇ ਵਿੱਚ ਤੇਰਾ ਸ਼ਰੀਕ ਬਣ ਜਾਵੇ, ਭਾਵ ਤੇਰੇ ਨਾਲ ਖੜ੍ਹ ਜਾਵੇ, ਤਾਂ ਤੂੰ ਉਸ ਜਿਹੜੀ ਤੇਰੇ ਕੋਲ ਧਨ ਸੰਪਤਾ ਹੈ ਉਹ ਲੋਕਾਂ ਦੇ ਵਿੱਚ ਵੰਡ ਦੇ, ਦੁੱਖ ਹਰਨ ਵਿੱਚ ਲਗਾ ਦੇ। ਰਾਜੇ ਨੇ ਜਦੋਂ ਇਹ ਗੱਲ ਕਹੀ ਤਾਂ ਰਾਜਾ ਉਹ ਉੱਥੋਂ ਇੰਨੀ ਗੱਲ ਸੁਣ ਕੇ ਚਲਾ ਗਿਆ ਤੇ ਰਾਜੇ ਨੇ ਕਿਹਾ ਕਿ ਇਹ ਜਿਹੜੀ ਰੱਸੀ ਤੇ ਜਿਹੜਾ ਪੱਥਰ ਹੈ, ਜੇਕਰ ਇਹ ਛੋਟੀ ਜਿਹੀ ਕਹਾਣੀ ਕੋਈ ਸਮਝ ਲਵੇ ਤਾਂ ਉਹਦੀ ਜ਼ਿੰਦਗੀ ਦੇ ਤਮਾਮ ਦੁੱਖ ਦੂਰ ਹੋ ਜਾਣਗੇ। ਉਹ ਰੱਸੀ ਜਿਹੜੀ ਆਪਣੇ ਆਪ ਉੱਤੇ ਰੋਜ਼ ਦੁੱਖ ਵਜੋਂ ਵਰਾਉਂਦਾ ਸੀ, ਉਹ ਰੱਤ ਵੀ ਵਗਦੀ ਤੇ ਮੇਰਾ ਦੁੱਖ ਦੂਰ ਹੋ ਜਾਂਦਾ। ਪਰ ਉਹ ਰੱਸੀ ਸਗੋਂ ਜਿਹੜੀ ਆਪਣੇ ਗਲ 'ਚ ਉਹ ਪਾਉਣਾ ਚਾਹੁੰਦਾ, ਉਹ ਕਿਸੇ ਦੇ ਦੁੱਖ ਵਿੱਚ ਸਾਂਝੀ ਕਰਦਾ, ਭਾਵ ਲੋਕਾਂ ਦੇ ਘਰ ਜਾ ਕੇ ਉਹਨਾਂ ਦੇ ਦੁੱਖ ਵੰਡਾਉਂਦਾ ਤੇ ਉਹਦੇ ਵੱਲੋਂ ਕੀਤੇ ਪਾਪ ਤੇ ਗੁਨਾਹ ਸ਼ਾਇਦ ਮਾਫ ਹੋ ਜਾਣ। ਉਹ ਜਿਹੜੇ ਪੱਥਰ ਲੋਕਾਂ ਦੀ ਪਿੱਠ ਉੱਤੇ ਵਚਾਉਂਦਾ, ਉਹਦੀ ਜਿਹੜੇ ਰਤ ਵਗਦਾ ਦੇਖਦਾ ਸੀ ਤਾਂ ਉਹ ਪੱਥਰ ਦੀ ਕਮਾਈ ਲੋਕਾਂ ਦੇ ਵਿੱਚ ਲਗਾ ਦੇਵੇ ਤਾਂ ਉਹਦਾ ਦੁੱਖ ਘੱਟ ਹੋ ਜਾਵੇਗਾ। ਫਿਰ ਸੰਗਤ ਜੀ, ਇਸ ਕਹਾਣੀ ਤੋਂ ਤੁਹਾਨੂੰ ਕੀ ਸਿੱਖਿਆ ਮਿਲਦੀ ਹੈ, ਇਹ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੱਸਣਾ ਤੇ ਆਪਣੀ ਰਸਨਾ ਦੇ ਨਾਲ ਵਾਹਿਗੁਰੂ ਲਿਖ ਕੇ ਹਾਜ਼ਰੀ ਵੀ ਲਗਵਾ ਦੇਣਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।